ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੀ ਹਾਂ ਤੇ ਸਾਰਿਆਂ ਦਾ ਦਿਲੋਂ ਸ਼ੁਕਰੀਆ ਕਰਦੀ ਹਾਂ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਹਰ ਖੁਸ਼ੀਆਂ ਦੇ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮੈਂ ਕਿਹਾ ਚਲੋ ਇੱਧਰ ਨਾਸ਼ਤਾ ਬਣਾਉਣ ਲੱਗੀ ਸੀ। ਤੇ ਅੱਜ ਦਾ ਵਲੌਗ ਮੇਰਾ ਤੁਹਾਨੂੰ ਪਤਾ ਹੀ ਡੇਲੀ ਰੂਟੀਨ ਦੀ ਤਰ੍ਹਾਂ ਹੀ, ਜਿਵੇਂ ਮੈਂ ਡੇਲੀ ਰੂਟੀਨ ਦੇ ਵਲੌਗ ਪਾਉਂਦੀ ਉਸੇ ਤਰ੍ਹਾਂ ਹੀ ਹੈ, ਠੀਕ ਹੈ ਜੀ। ਤੇ ਗਾਇਜ਼, ਇੱਧਰ ਬਣਾਉਣ ਲੱਗੀ ਸੀ ਮੈਂ ਨਾਸ਼ਤਾ। ਨਾਸ਼ਤੇ ਵਿੱਚ ਤੁਹਾਨੂੰ ਪਤਾ ਮੈਂ ਤੇ ਆਪਣੇ ਲਈ ਫੁਲਕੇ, ਬਾਕੀ ਖਾਂਦੇ ਆ ਪਰੌਂਠੇ। ਤੇ ਨਾਸ਼ਤਾ ਬਣਾ ਲਿਆ ਸੀ। ਨਾਸ਼ਤਾ ਬਣਾ ਕੇ ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਆਪਣੇ ਭਾਂਡਿਆਂ ਦਾ ਕੰਮ।
ਲਓ ਜੀ, ਇੱਧਰ ਭਾਂਡੇ ਮਾਂਜ ਲਏ ਸੀ ਆਪਾਂ, ਕਰ ਲਿਆ ਸੀਗਾ, ਭਾਂਡਿਆਂ ਦਾ ਕੰਮ ਹੋ ਗਿਆ ਸੀ। ਤੇ ਮੈਂ ਕਿਹਾ ਚਲੋ ਭਾਂਡੇ ਧੋ ਲੈਂਦੀ ਆ। ਤੇ ਜਿਵੇਂ ਆਪਾਂ ਭਾਂਡੇ ਮਾਂਜਦੇ ਹੁੰਦੇ ਆ ਨਾ, ਤੇ ਤੁਸੀਂ ਵੀ ਖਾਸ ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ। ਨਾਲ ਦੀ ਨਾਲ ਹੀ ਸਿੰਕ ਨੂੰ ਵਧੀਆ ਤਰੀਕੇ ਨਾਲ ਸਾਫ਼ ਕਰਿਆ ਕਰੋ ਤੇ ਟੂਟੀਆਂ ਵੀ ਨਾਲ ਹੀ ਸਾਫ਼ ਕਰਿਆ ਕਰੋ। ਫਿਰ ਸਾਡਾ ਜਿੰਨਾ ਵਧੀਆ ਤਰੀਕੇ ਨਾਲ ਇਹ ਸਾਫ਼ ਰਹਿਣਗੀਆਂ ਨਾ ਟੂਟੀਆਂ ਤੇ ਸਿੰਕ ਸਾਫ਼ ਕਰਾਂਗੇ, ਤੇ ਉਸੇ ਤਰ੍ਹਾਂ ਹੀ ਸਾਫ਼ ਸੁਥਰੀਆਂ ਰਹਿਣਗੀਆਂ। ਤੇ ਬਹੁਤ ਜ਼ਰੂਰੀ, ਕਿਉਂਕਿ ਇਹਨਾਂ ਦੇ ਦਾਗ ਪੈਂਦੇ ਸਾਬਣਾਂ ਦੇ, ਸਾਬਣਾਂ ਦੇ ਦਾਗ ਕਰਕੇ ਖਰਾਬ ਹੁੰਦੀਆਂ ਜ਼ਿਆਦਾਤਰ, ਫਿਰ ਇਹ ਬਿਲਕੁਲ ਵੀ ਸਾਫ਼ ਨਹੀਂ ਰਹਿੰਦੀਆਂ।
ਤੇ ਮੇਰੀ ਸਿੰਕ ਤੁਹਾਨੂੰ ਪਤਾ ਇਸੇ ਤਰ੍ਹਾਂ ਹੀ ਸਾਫ਼ ਰਹਿੰਦੀ ਹੈ, ਕਿਉਂਕਿ ਮੈਂ ਜਦੋਂ ਵੀ ਭਾਂਡੇ ਆਪਣੇ ਸਾਫ਼ ਕਰਦੀ ਹੁੰਦੀ ਹਾਂ, ਨਾਲ ਦੀ ਨਾਲ ਸਿੰਕ ਸਾਫ਼ ਕਰ ਦਿੰਦੀ ਹੁੰਦੀ ਹਾਂ। ਜੇਕਰ ਮਾੜੀ ਮੋਟੀ ਗੰਦੀ ਵੀ ਹੋ ਜਾਏ ਨਾ, ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸਿਆ ਨਾ, ਥੋੜ੍ਹਾ ਨਿੰਬੂ ਜਾਂ ਬੇਕਿੰਗ ਸੋਡੇ ਦੇ ਨਾਲ ਮੈਂ ਬਹੁਤ ਅੱਛੀ ਤਰ੍ਹਾਂ ਇਹਦੀ ਸਫਾਈ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਬਿਲਕੁਲ ਸਾਫ਼ ਰਵੇ। ਤੁਹਾਨੂੰ ਪਤਾ ਹੀ ਹੈ ਨਾ, ਜੇ ਰੋਟੀ ਬਣਾਉਂਦੇ ਆਪਣਾ ਗੈਸ ਸਾਫ਼ ਹੋਣਾ ਚਾਹੀਦਾ, ਭਾਂਡੇ ਮਾਂਜਦੇ ਹਾਂ ਤੇ ਸਿੰਕ ਜ਼ਰੂਰੀ ਹੈ ਸਾਫ਼ ਹੋਣੀ।
ਲਓ ਜੀ, ਭਾਂਡੇ ਆਪਣੇ ਧੋ ਦਿੱਤੇ ਨੇ। ਹੁਣ ਆਪਾਂ ਬਣਾਉਣੀ ਅੱਜ ਦਾਲ। ਮੈਂ ਕਿਹਾ ਚਲੋ ਫਟਾਫਟ ਕੰਮ ਨਿਬੇੜ ਕੇ ਨਾ ਆਪਾਂ ਦਾਲ ਧਰ ਦਿੰਦੇ ਹਾਂ ਚੁੱਲ੍ਹੇ ਤੇ। ਇਹ ਹੈ ਵੀ ਜੇਕਰ ਚੁੱਲ੍ਹੇ ਤੇ ਆਪਣਾ ਦਾਲ ਪੱਕਦੀ ਰਹਿੰਦੀ, ਹੋਰ ਜਿਵੇਂ ਝਾੜੂ ਪੋਚਾ ਕਰਦੇ ਰਵਾਂਗੇ ਨਾ, ਬਹੁਤ ਸਾਰੇ ਐਸੇ ਕੰਮ ਹੁੰਦੇ ਆ ਤੇ ਦਾਲ ਸਾਡੀ ਚੁੱਲ੍ਹੇ ਤੇ ਆਰਾਮ ਨਾਲ ਪੱਕ ਜਾਂਦੀ ਹੈ। ਤੇ ਬਸ ਇਹ ਹੋ ਜਾਂਦਾ। ਹੁਣ ਆਪਾਂ ਧੋ ਲਈ ਆਪਣੀ ਦਾਲ। ਆਹ ਦੇਖੋ ਜੀ, ਅੱਜ ਮੈਂ ਮੂੰਗੀ ਮਸਰੀ ਦੀ ਦਾਲ ਬਣਾਉਣ ਲੱਗੀ ਹਾਂ। ਮੂੰਗੀ ਮਸਰੀ ਦੀ ਦਾਲ ਬਹੁਤ ਸਵਾਦ ਬਣਦੀ ਹੈ, ਸਾਡੇ ਘਰ ਦੇ ਬਹੁਤ ਪਸੰਦ ਕਰਦੇ ਆ। ਔਰ ਚੁੱਲ੍ਹੇ ਤੇ ਬਣਾਈ ਹੋਈ ਦਾਲ ਤਾਂ ਬਹੁਤ ਸਵਾਦ ਲੱਗਦੀ ਹੈ। ਇਹ ਨਾ ਮੈਂ ਮਿਕਸ ਕਰ ਲੈਂਦੀ ਹੁੰਦੀ ਆ, ਮਤਲਬ ਜਿਵੇਂ ਇੱਕ ਕੌਲੀ ਅਸੀਂ ਸਾਬਤ ਮਸਰੀ ਪਾਈ ਹੈ ਨਾ, ਤੇ ਅੱਧੀ ਕੌਲੀ ਅਸੀਂ ਮੂੰਗੀ ਦੀ ਪਾਉਂਦੇ ਆ। ਹੁਣ ਇਹਨੂੰ ਧੋ ਲੈਂਦੇ ਆ ਤੇ ਬਣਾਉਂਦੇ ਆ ਆਪਾਂ ਕਾੜ੍ਹਨੀ ਵਿੱਚ ਦਾਲ। ਗੈਸ ਘੱਟ ਕਰ ਦੇਣਾ। ਤੇ ਉੱਧਰ ਆ ਗਿਆ ਸਾਡਾ ਦੁੱਧ ਨੂੰ ਉਬਾਲਾ, ਦੇਖ ਲਓ ਦੁੱਧ ਨੂੰ ਉਬਾਲਾ, ਦੁੱਧ ਧਰਿਆ ਤੇ ਇੱਧਰ ਆਪਣੇ ਭਾਂਡਿਆਂ ਦਾ ਕੰਮ ਹੋ ਗਿਆ। ਕੰਮ ਕਰਨ ਲੱਗੋ ਤੇ 10 ਕੰਮ ਮਿੰਟਾਂ ਸਕਿੰਟਾਂ 'ਚ ਨਿਬੜ ਜਾਂਦੇ ਆ। ਬਸ ਕਰਨੇ ਦੀ ਆਪਾਂ ਨੂੰ ਚਾਹ ਹੋਣੀ ਚਾਹੀਦੀ, ਕੰਮ ਕਰਨੇ ਦਾ ਚਾਹ ਹੈਗੀ ਏ ਤੇ ਬਹੁਤ ਨਿਬੜਦਾ, ਜੇ ਨਹੀਂ ਆਪਣੇ ਮਨ ਹੈਗਾ ਜੀ ਆਪਾਂ ਕੁਝ ਨਹੀਂ ਕਰ ਸਕਦੇ। ਇਹ ਚੱਲ ਰਿਹਾ ਸੀ ਸਾਡੇ ਤਾਜ਼ਾ ਪਾਣੀ। ਤਾਜ਼ਾ ਪਾਣੀ ਸਾਡਾ ਨਾ 10 ਵਜੇ ਤੱਕ ਰਹਿੰਦਾ ਹੁੰਦਾ ਹੈ। ਪਰ ਜਦੋਂ ਮੈਂ ਦਾਲ ਕਦੀ ਬਣਾਉਣੀ ਹੋਵੇ ਨਾ, ਮਤਲਬ ਚੁੱਲ੍ਹੇ ਤੇ ਕਰਨਾ ਹੋਵੇ ਕੰਮ, ਫਿਰ ਤਾਂ ਮੈਂ ਫਟਾਫਟ ਇੱਦਾਂ ਹੀ ਆਪਣੇ ਕੰਮ ਕਰ ਲੈਂਦੀ ਹੁੰਦੀ ਹਾਂ। ਉਹ ਡੱਬਾ ਫੜਾਈਂ ਮੰਮੀ ਪਲਾਸਟਿਕ।
ਫਿਰ ਕੁਛ ਨਾ ਕੁਛ ਸਾਡਾ ਤਾਂ ਮਿਸ ਹੋ ਹੀ ਜਾਂਦਾ ਇਹਦੇ ਵਿੱਚ। ਲਾਲ ਮਿਰਚ ਫਿਰ ਭੁੱਲ ਜਾਂਦੇ। ਲਓ ਜੀ, ਇਹਦੇ 'ਚ ਪਾ ਦਈਏ ਹੁਣ ਆਪਾਂ ਨਮਕ, ਹਲਦੀ, ਠੀਕ ਹੈ ਜੀ। ਔਰ ਹਮੇਸ਼ਾ ਮੇਰੇ ਕੋਲੋਂ ਕੁਛ ਨਾ ਕੁਛ ਭੁੱਲ ਹਮੇਸ਼ਾ ਹੁੰਦੀ ਕਿ ਮੈਂ ਕੋਈ ਨਾ ਕੋਈ ਚੀਜ਼ ਭੁੱਲੀ ਹੁੰਦੀ ਆ। ਮੇਰੀ ਨਮਕਦਾਨੀ 'ਚ ਕਦੀ ਕੁਛ ਘੱਟ ਹੁੰਦਾ, ਕਦੀ ਕੁਛ ਘੱਟ। ਪਾ ਦੇ, ਪਾ ਦੇ, ਪਾ ਦੇ ਨਮਕ, ਮਿਰਚ, ਹਲਦੀ। ਮਿਰਚਾਂ ਪਾ ਲਈਏ ਇਹਦੇ 'ਚ। ਮਿਰਚ ਥੋੜ੍ਹੀ ਪਾਉਂਦੀ ਵੈਸੇ ਤਾਂ ਮੈਂ, ਥੋੜ੍ਹੀ ਪੈਂਦੇ ਪੈਂਦੇ ਮੈਨੂੰ ਲੱਗ ਰਿਹਾ ਜ਼ਿਆਦਾ ਹੈ ਨਾ, ਮਿਰਚ ਬਹੁਤ ਤਿੱਖੀ ਹੈ। ਅਸੀਂ ਨਾ ਘਰ ਦੀਆਂ ਮਿਰਚਾਂ ਹੀ ਪੀਸਦੇ ਹੁੰਦੇ ਹਾਂ, ਮਤਲਬ ਲਿਆ ਕੇ ਆਪ ਹੀ ਪੀਸਦੇ ਹੁੰਦੇ ਹਾਂ ਨਾ, ਵਧੀਆ ਰਹਿੰਦੀਆਂ। ਪਰ ਤੁਹਾਨੂੰ ਮੈਂ ਦੱਸਾਂ, ਜਿੱਦਾਂ ਤੁਸੀਂ ਮਿਰਚਾਂ ਵਗੈਰਾ ਲਿਆਂਦੇ ਹੋ ਨਾ, ਮੇਰੇ ਨਾਲ ਧੋਖਾ ਹੋਇਆ ਸੀ ਪਿਛਲੀ ਵਾਰੀ। ਮੈਂ ਜਿਵੇਂ ਸਾਬਤ ਮਿਰਚਾਂ ਲਿਆਂਦੀਆਂ, ਇਦਾਂ ਹੀ ਪੀਸਤੀਆਂ ਤੇ ਉਹਦੇ ਚੋਂ ਨਾ ਦਵਾਈ ਦੀ ਮਹਿਕ ਜਿਹੀ ਆਉਂਦੀ ਰਹੀ। ਤੇ ਤੁਸੀਂ ਖਾਸ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਜਿਵੇਂ ਆਪਾਂ ਸੁੱਕੀਆਂ ਮਿਰਚਾਂ ਲਾਲ ਲਿਆਂਦੇ ਆ ਨਾ, ਇਹਨਾਂ ਨੂੰ ਘਰ ਧੋਇਆ ਕਰੋ ਜ਼ਰੂਰ। ਇੱਕ ਵਾਰ ਧੋ ਕੇ ਫਿਰ ਇਹਨਾਂ ਨੂੰ ਧੁੱਪ ਦੇ ਵਿੱਚ ਸੁਕਾਇਆ ਕਰੋ ਬੇਕਿੰਗ ਸੋਡੇ ਦਾ ਪਾਣੀ ਪਾ ਕੇ। ਇਹਦੇ ਨਾਲ ਬਹੁਤ ਵਧੀਆ, ਸਪੈਸ਼ਲੀ ਤੁਹਾਨੂੰ ਮੈਂ ਦੱਸ ਰਹੀ ਹਾਂ, ਮੇਰੇ ਨਾਲ ਬੀਤੀ, ਅਸੀਂ ਸਾਰੀਆਂ ਪੀਸੀਆਂ ਪਸਾਈਆਂ ਮਿਰਚਾਂ ਫਿਰ ਸਾਨੂੰ ਸੁੱਟਣੀਆਂ ਪਈਆਂ। ਮੇਰੇ ਕੋਲੋਂ ਇੱਕ ਗਲਤੀ ਹੋ ਚੁੱਕੀ ਹੈ, ਮੈਂ ਨਹੀਂ ਚਾਹੁੰਦੀ ਕਿ ਤੁਸੀਂ ਵੀ ਇਹ ਗਲਤੀ ਕਰੋ। ਲਓ ਜੀ, ਹੁਣ ਧਰ ਦਾਂਗੇ ਆਪਾਂ ਇਹਨੂੰ ਚੁੱਲ੍ਹੇ ਤੇ। ਬਾਕੀ ਕਰਦੇ ਹਾਂ ਆਪਾਂ ਹੋਰ ਬਹੁਤ ਸਾਰੇ ਛੋਟੇ ਛੋਟੇ ਕੰਮ, ਫਟਾਫਟ ਆਪਣੇ ਸਾਰੇ ਕੰਮ ਨਿਬੇੜ ਲਾਂਗੇ। ਤੇ ਬਾਕੀ ਜੀ ਤੁਹਾਨੂੰ ਪਤਾ ਹੀ ਹੈ ਡੇਲੀ ਵਲੌਗਿੰਗ 'ਚ ਜੋ ਮੇਰਾ ਘਰ ਦਾ ਕੰਮ ਹੁੰਦਾ ਡੇਲੀ 'ਚ, ਉਹ ਮੈਂ ਨਿਬੇੜਦੀ ਹੁੰਦੀ ਹਾਂ, ਕਰਦੀ ਹੁੰਦੀ ਹਾਂ। ਬਣੇ ਰਹੋ ਤਦ ਤੱਕ। ਰਸੋਈ ਵਗੈਰਾ ਸਾਫ਼ ਕਰ ਲਈ ਅਸੀਂ ਆਪਣੀ। ਤੇ ਲਓ ਜੀ, ਇੱਧਰ ਕੱਢ ਲਈ ਆਪਾਂ ਸਵਾਹ। ਇਹ ਮੈਂ ਹੁਣ ਧਰਨ ਲੱਗੀ ਸੀ ਦਾਲ, ਮੈਂ ਕਿਹਾ ਮੇਰੇ ਪਹਿਲਾਂ ਇਹਨੂੰ ਨਾ ਲਿਪ ਲਾਂ। ਲਿਪਿਆ ਹੋਵੇ ਫਿਰ ਇੱਕ ਤਾਂ ਸਾਡਾ ਚੁੱਲ੍ਹਾ ਮਜ਼ਬੂਤ ਰਹਿੰਦਾ, ਇੱਕ ਸੋਹਣਾ ਵੀ ਲੱਗਦਾ ਤੇ ਇੱਕ ਮੈਨੂੰ ਲਿਪਣ 'ਚ ਬਹੁਤ ਅੱਛਾ ਲੱਗਦਾ। ਲਿਪਣਾ ਮੈਨੂੰ ਬਹੁਤ ਖੁਸ਼ੀ ਜਿਹੀ ਹੁੰਦੀ ਲਿਪਣ ਨਾਲ। ਇੱਕ ਤਾਂ ਮਹਿਕ ਬਹੁਤ ਅੱਛੀ ਆਉਂਦੀ ਇਹਦੀ।
ਮੇਨ ਕੰਮ ਇਹਦਾ ਲਿਪਣ ਦਾ, ਹੋਰ ਕੋਈ ਕੰਮ ਅੱਛਾ ਨਾ ਲੱਗੇ ਇਹਦੇ ਤੇ।
ਹਾਂ, ਨਹੀਂ, ਰੋਟੀ ਬਣਦੀ ਹੈ ਜਦੋਂ, ਸਬਜ਼ੀ ਦਾਲ ਬਣਦੀ, ਕਿੰਨੀ ਵਧੀਆ ਲੱਗਦੀ, ਟੇਸਟ ਨਹੀਂ ਹੁੰਦਾ ਅਲੱਗ ਅਲੱਗ? ਸਭ ਤੋਂ ਵਧੀਆ ਟੇਸਟ ਹੀ ਚੁੱਲ੍ਹੇ ਦਾ। ਆਪਾਂ ਜਿਹੜੀ ਅੱਜ ਕੱਲ੍ਹ ਖਾਂਦੇ ਆ ਨਾ ਗੈਸ ਦੀਆਂ ਰੋਟੀਆਂ, ਗੈਸ ਤੇ ਰੋਟੀ ਤਾਂ ਹੀ ਤਾਂ ਕਹਿੰਦੇ ਨੇ ਸੇਕਣੀ ਨਹੀਂ ਚਾਹੀਦੀ, ਨੁਕਸਾਨ ਦਿੰਦੀ ਉਹ ਰੋਟੀ। ਜਾਂ ਤਵੇ ਤੇ ਸੇਕੋ ਜਾਂ ਫਿਰ ਚੁੱਲ੍ਹੇ ਦੇ ਇੱਥੇ ਸੇਕੋ। ਲਓ ਜੀ, ਹੁਣ ਬਾਲ ਲੈਂਦੇ ਆਪਾਂ ਇਹਦੇ 'ਚ ਅੱਗ। ਤੇ ਲਓ ਜੀ, ਇੱਧਰ ਬਲ ਗਈ ਅੱਗ। ਆ ਦੇਖੋ, ਚੰਗੀ ਤਰ੍ਹਾਂ ਬਲ ਗਈ। ਪਹਿਲਾਂ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਕਿ ਅੱਗ ਬਲਣ ਦਿਆ ਕਰੋ ਜੀ। ਅੱਗ ਬਲਦੀ, ਐਸਾ ਕੁਝ ਨਹੀਂ। ਜੇਕਰ ਸਾਡੀ ਦਾਲ ਢਕੀ ਹੈ ਨਾ, ਇਹਦੇ 'ਚ ਧੂੰਆਂ ਨਹੀਂ ਪੈਂਦਾ, ਧੂੰਆਂ ਨਹੀਂ ਪੈਂਦਾ ਹੁੰਦਾ, ਸਾਨੂੰ ਪਤਾ ਜੀ, ਆਪਾਂ ਤਾਂ ਰੋਜ਼ ਬਣਾਉਣ ਵਾਲੇ ਬੰਦੇ ਆ। ਜੇ ਧੂੰਆਂ ਪੈਂਦਾ, ਤੁਹਾਨੂੰ ਪਤਾ ਘਰ ਦੇ ਤਾਂ ਫਿਰ ਬੜੇ ਹੀ ਨਖਰੇ ਕਰਦੇ ਆ, ਖਾਂਦੇ ਵੀ ਨਹੀਂ ਹੈਗੇ। ਤੇ ਇਸ ਕਰਕੇ ਹੁਣ ਇਹ ਬਸ ਅੱਗ ਆਪਣੇ ਆਪ ਹੀ ਬਲਦੀ ਰਹਿਣੀ ਮੱਠੀ ਮੱਠੀ, ਤੇ ਇਹਦੇ ਤੇ ਹੁਣ ਸਾਡੀ ਦਾਲ ਬਣਦੀ ਰਹਿਣੀ ਹੈ।
ਤੇ ਲਓ ਜੀ, ਆ ਦੇਖੋ, ਹੁਣ ਰਿੱਝਣ ਲੱਗ ਗਈ ਸਾਡੀ ਦਾਲ। ਇਹ ਨਾ ਥੋੜਾ ਧਿਆਨ ਰੱਖਣਾ ਪੈਂਦਾ, ਇੱਧਰ ਵੇਖਣਾ ਪੈਂਦਾ ਬਾਰ-ਬਾਰ, ਬਸ ਇਹ ਹੋ ਜਾਂਦਾ, ਚੁੱਲ੍ਹੇ ਕੋਲ ਦੇਖਣਾ ਪੈਂਦਾ। ਇੱਕ ਤਾਂ ਅੱਗ ਬੁਝ ਜਾਂਦੀ ਹੈ। ਵਿੱਚ ਪੁਣ ਕੇ ਪਾ ਦਿੰਦੇ ਹਾਂ। ਛੇ ਬੰਦੇ ਹੀ ਹੈ। ਠੀਕ। ਭਿੰਡੀ ਲੈਣੀ ਸੀ, ਦੇਖ ਲਓ। ਹੁਣ ਕੀ ਕਰਨਾ? ਦਾਲ ਧਰ ਲਈ, ਤਾਜ਼ੀ ਤਾਜ਼ੀ ਫਿਰ ਬਣਾਵਾਂਗੇ।
ਤੇ ਲੋ ਜੀ, ਇੱਧਰ ਦੇਖੀ ਆਪਣੀ ਦਾਲ, ਸਾਡੀ ਦਾਲ ਚੰਗੀ ਤਰ੍ਹਾਂ ਰਿੱਝਣ ਲੱਗ ਗਈ ਹੈ। ਦੇਖੋ, ਮੱਠੀ ਮੱਠੀ ਅੱਗ ਤੇ ਰਿੱਝ ਕੇ ਨਾ ਬਹੁਤ ਸੋਹਣੀ ਬਣ ਜਾਂਦੀ ਹੈ। ਤੇ ਮੈਂ ਕਿਹਾ ਚਲੋ ਦੇਖ ਕੇ ਆਨੀ ਆ, ਅੱਗ ਵੀ ਮੱਠੀ ਮੱਠੀ ਜਿਹੀ ਬਲ ਰਹੀ ਹੈ ਤੇ ਨੀਚੇ ਤੇ ਮੰਦੀ ਮੰਦੀ ਅੱਗ ਦੇ ਨੀਚੇ ਬਹੁਤ ਸੋਹਣੀ ਦਾਲ ਵੀ ਬਣ ਜਾਂਦੀ ਹੈ। ਤੇ ਲੋ ਜੀ, ਇੱਧਰ ਲੈ ਲਈ ਸੀ ਇਹਨਾਂ ਨੇ ਸਬਜ਼ੀ, ਸਰਦਾਰ ਜੀ ਨੇ। ਸਬਜ਼ੀ ਵੀ ਦੇਖ ਲਓ। ਮੈਂ ਕਿਹਾ ਚਲੋ ਸਾਂਭ ਦੇਣੀ ਆ ਨਾ, ਮੈਂ ਧੋ ਕੇ ਫਰਿੱਜ ਦੇ ਵਿੱਚ ਅੱਛੀ ਤਰ੍ਹਾਂ ਰੱਖ ਦਿੰਦੀ ਹਾਂ। ਸਬਜ਼ੀ ਦਾ ਇਹ ਫਾਇਦਾ ਹੋ ਜਾਂਦਾ, ਕਿਉਂਕਿ ਆਂਦੀ ਮੈਂ ਤਾਂ ਚੰਗੀ ਤਰ੍ਹਾਂ ਧੋ ਦੋ ਨਾ, ਫਿਰ ਜਦੋਂ ਮਰਜ਼ੀ ਆਪਣੀ ਬਣਾ ਲਓ ਸਬਜ਼ੀ, ਕਿਉਂਕਿ ਦਾਲ ਤੇ ਮੈਂ ਧਰ ਹੀ ਰਹੀ ਸੀਗੀ। ਤੇ ਹੁਣ ਮੈਂ ਕਿਹਾ ਚਲੋ ਸ਼ਾਮ ਨੂੰ ਦੇਖਾਂਗੇ। ਇੱਧਰ ਕਰੇਲੇ, ਪਤਾ ਨਹੀਂ ਕੁਛ ਕਿਆ ਕੁਛ ਲੈਂਦੇ ਰਹਿੰਦੇ ਆ, ਮਰਜ਼ੀ ਇਹਨਾਂ ਦੀ। ਬਸ ਜਦੋਂ ਲੈਣਗੇ ਤਾਂ ਫਿਰ ਇਕੱਠੀਆਂ ਸਬਜ਼ੀਆਂ ਲੈ ਲੈਣਗੇ, ਨਹੀਂ ਲੈਂਦੇ ਤਾਂ ਇਹਨਾਂ ਦੀ ਆਪਣੀ ਮਰਜ਼ੀਆਂ ਹੀ ਚੱਲਦੀਆਂ। ਇੱਧਰ ਦੇਖ ਲਓ, ਘੀਆ ਲੈ ਲਈਏ, ਅੰਬ ਲੈ ਲਏ ਨੇ, ਬਹੁਤ ਸਾਰਾ ਸਮਾਨ ਹੈ, ਸਾਨੂੰ ਸਾਂਭਣਾ ਮੁਸ਼ਕਲ ਹੋ ਜਾਂਦਾ ਫਰਿੱਜ ਦੇ ਵਿੱਚ, ਇਹ ਦਿੱਕਤ ਹੈ। ਤੇ ਲਓ ਜੀ, ਫਰਿੱਜ 'ਚ ਸਾਂਭਤੀਆਂ ਸੀ ਆਪਾਂ ਸਬਜ਼ੀਆਂ ਬਹੁਤ ਵਧੀਆ ਜੀ। ਆਪਣਾ ਹੁਣ ਸਾਰਾ ਕੰਮ ਨਿਬੜ ਗਿਆ ਤੇ ਮੈਂ ਕਿਹਾ ਚਲੋ ਰਸੋਈ ਦੀ ਕਰ ਦਿੰਦੇ ਹਾਂ ਸਫਾਈ। ਸੈਲਫ ਸਾਫ਼ ਕਰ ਲਈ, ਭਾਂਡੇ ਚੰਗੀ ਤਰ੍ਹਾਂ ਮਾਂਜ ਲਏ, ਦੁੱਧ ਨੂੰ ਉਬਾਲਾ ਦੇ ਲਿਆ, ਬਹੁਤ ਸਾਰੇ ਕੰਮ ਸੀ ਜੋ ਮੈਂ ਕਰ ਚੁੱਕੀ ਹਾਂ। ਤੇ ਗਾਇਜ਼, ਇੱਧਰ ਆਪਾਂ ਨਾ ਸਾਫ਼ ਕਰ ਲਈਏ। ਜੇਕਰ ਰੋਜ਼-ਰੋਜ਼ ਕੱਪੜਾ ਨਾ ਮਾਰੋ, ਜਿਵੇਂ ਕਈ ਵਾਰੀ ਚਾਹ ਜਾਂ ਕੁਛ ਡੁੱਲ ਜਾਂਦਾ ਨਾ, ਤੇ ਇੱਥੇ ਦਾਗ ਪਏ ਬੜੇ ਬੁਰੇ ਲੱਗਦੇ। ਇਸ ਕਰਕੇ ਮੈਂ ਨਾ ਡੇਲੀ ਜਦੋਂ ਵੀ ਆਪਾਂ ਰਸੋਈ ਆਪਣੀ ਸਾਫ਼ ਕਰਨ ਲੱਗਦੇ ਆ ਨਾ, ਤੇ ਡਰੋਲ ਵਗੈਰਾ ਤੇ ਮੈਂ ਮਾਰ ਦਿੰਦੀ ਹੁੰਦੀ ਹਾਂ ਕੱਪੜਾ, ਤਾਂ ਹੀ ਸਾਫ਼ ਰਹਿੰਦੇ ਆ। ਰਸੋਈ ਦੇ ਵਿੱਚ ਤਾਂ ਤੁਹਾਨੂੰ ਪਤਾ, ਜਦ ਤੱਕ ਵਧੀਆ ਸਾਫ਼ ਸਫਾਈ ਨਹੀਂ ਹੋਵੇ ਤਾਂ ਰਸੋਈ ਦੇ ਵਿੱਚ ਵੜਨੇ ਨੂੰ ਮੇਰਾ ਬਿਲਕੁਲ ਜੀਅ ਨਹੀਂ ਕਰਦਾ। ਇੱਕ ਤਾਂ ਮੱਖੀਆਂ ਅੱਜ ਕੱਲ੍ਹ ਫਿਰ ਆ ਜਾਂਦੀਆਂ ਨੇ, ਤੇ ਵੈਸੇ ਵੀ ਕਹਿਣਾ ਦਾਗ ਪਏ ਹੋਏ ਬਹੁਤ ਬੁਰੇ ਲੱਗਦੇ ਆ। ਤੇ ਇਸ ਕਰਕੇ ਮੈਂ ਕਿਹਾ ਡੇਲੀ ਹੀ ਨਿੱਤ ਦਿਹਾੜੇ ਤੁਸੀਂ ਵੀ ਇੱਦਾਂ ਹੀ ਕਰਿਆ ਕਰੋ ਵੀ ਨਾਲ ਦੀ ਨਾਲ, ਜਿਵੇਂ ਆਪਣਾ ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਚਲੋ ਫਿਰ ਇੱਕੋ ਹਫ਼ਤੇ ਬਾਅਦ ਕਰ ਲਾਂਗੇ। ਡੇਲੀ ਜਿੰਨਾ ਕੁ ਹੋਵੇ, ਸਿਰਫ ਜ਼ਿਆਦਾ ਟਾਈਮ ਨਹੀਂ ਲੱਗਦਾ, 5 ਕੁ ਮਿੰਟ ਲੱਗਦੇ ਆ। ਵਧੀਆ ਜਿਹਾ ਕੱਪੜਾ ਸੁਕਾ ਕੇ ਨਾ, ਧੋ ਕੇ ਤੇ ਡਰੋਲ ਤੇ ਮਾਰ ਕੇ, ਫਿਰ ਇਹ ਆ ਸਾਫ਼ ਸੁਥਰੇ ਰਹਿੰਦੇ ਆ ਸਾਡੇ ਡਰੋਲ ਵਗੈਰਾ। ਤੇ ਛੋਟੇ ਛੋਟੇ ਕੰਮ ਆਪਾਂ ਨੂੰ ਬਹੁਤ ਖਾਸ ਧਿਆਨ ਰੱਖਣਾ ਚਾਹੀਦਾ ਆਪਣਾ ਭੈਣਾਂ ਨੂੰ, ਹਨਾ, ਸਾਰੀਆਂ ਨੂੰ। ਤੇ ਤੁਹਾਨੂੰ ਇੱਕ ਸ਼ਿੰਕ ਦਾ ਜਿਹੜਾ ਮੈਂ ਦੱਸਿਆ ਨਾ, ਤੇ ਆਪਣੀ ਸ਼ਿੰਕ ਬਿਲਕੁਲ ਇੱਦਾਂ ਸਾਫ਼। ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, "ਦੀਦੀ, ਤੁਸੀਂ ਕਿਹਦੇ ਨਾਲ ਸ਼ਿੰਕ ਸਾਫ਼ ਕਰਦੇ?" ਮੈਂ ਵੀਡੀਓ ਵੀ ਬਣਾਈ ਹੋਈ ਹੈ।
ਤੇ ਲਓ ਜੀ, ਇੱਧਰ ਦੇਖੋ, ਸਾਡੀ ਦਾਲ ਬਿਲਕੁਲ ਬਣ ਗਈ, ਐਨ ਵਧੀਆ ਤਰੀਕੇ ਨਾਲ ਕੜ੍ਹ ਗਈ ਆ। ਦੇਖੋ, ਇੱਕਦਮ ਦਾਲ ਬਣ ਕੇ ਆ। ਦੇਖੋ, ਬਹੁਤ ਕੜ੍ਹੀ ਕੜ੍ਹੀ ਦਾਲ, ਤੁਹਾਨੂੰ ਪਤਾ ਨਾ, ਬਹੁਤ ਵਧੀਆ ਲੱਗਦੀ ਹੈ। ਹੁਣ ਆਪਾਂ ਇਹਨੂੰ ਲਾਹ ਦਿੰਦੇ ਹਾਂ ਜੀ। ਇੱਧਰ ਕੱਟ ਲਿਆ ਆਪਾਂ ਤੜਕਾ ਤੇ ਆਪਾਂ ਲਾਹ ਕੇ ਇਹਨੂੰ ਰੱਖ ਦਿੰਦੇ ਹਾਂ। ਤੁਹਾਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਹੋਇਆ ਨਾ ਕਿ ਕਦੀ ਵੀ ਆਪਾਂ ਗਰਮ ਗਰਮ ਜਿਹੜੀ ਹਥੌੜੀ ਹੁੰਦੀ ਹੈ ਨਾ, ਤੇ ਨਹੀਂ ਆਪਾਂ ਲਾਹੁੰਦੇ ਹੁੰਦੇ, ਆਪਾਂ ਇਹਨੂੰ ਚੁੱਲ੍ਹੇ ਤੇ ਰੱਖ ਦਿੰਦੇ ਹੁੰਦੇ ਹਾਂ। ਠੰਡੀ ਹੈ ਕਿ ਗਰਮ ਹੈ?
ਗਰਮ ਹੀ।
ਤੇ ਇੱਧਰ ਲਾ ਲੈਂਦੇ ਹਾਂ ਹੁਣ ਆਪਾਂ ਤੜਕਾ, ਦਾਲ ਨੂੰ ਤੜਕਾ ਲਾ ਲੈਂਦੇ। ਤੇ ਗਾਇਜ਼, ਅੱਜ ਬਣਾਵਾਂਗੇ ਆਪਾਂ ਸਪੈਸ਼ਲ ਚਟਨੀ। ਜਿਹੜੀ ਮੈਂ ਚਟਨੀ ਬਣਾਉਂਗੀ ਨਾ, ਤੇ ਬਹੁਤ ਟੇਸਟੀ ਤੇ ਵਧੀਆ ਬਣਦੀ। ਇਹ ਵਾਲੀ ਚਟਨੀ ਨਾਲ ਤੁਸੀਂ ਜੇ ਰੋਟੀਆਂ ਦੋ ਵੀ ਖਾਣੀਆਂ ਨਾ, ਤੇ ਚਾਹੇ ਬਿਨਾਂ ਦਾਲ ਤੋਂ ਤੁਸੀਂ ਰੋਟੀ ਖਾ ਸਕਦੇ ਹੋ। ਇਹ ਚਟਨੀ ਬਣਾਉਂਗੀ ਅੱਜ ਮੈਂ ਸਪੈਸ਼ਲੀ ਅੰਬ ਦੀ, ਅੰਬੀ ਦੀ, ਜਿਹੜੀ ਖੱਟੀ ਅੰਬੀ, ਅੱਜ ਕੱਲ੍ਹ ਤਾਂ ਅੰਬੀਆਂ ਚੱਲ ਰਹੀਆਂ ਨਾ। ਤੇ ਇੱਧਰ ਮੈਂ ਕੱਟ ਲਿਆ ਸੀ ਦਾਲ ਲਈ ਤੜਕਾ। ਮੈਂ ਕਿਹਾ ਚਲੋ ਦਾਲ ਨੂੰ ਤੜਕਾ ਲਾ ਦਿੰਦੇ ਆ, ਨਾਲੇ ਮੈਂ ਚਟਨੀ ਬਣਾਉਂਗੀ। ਤੇ ਇੱਧਰ ਦੇਖ ਲਓ, ਅੱਗ ਮੇਰੀ ਬੁਝਣ ਲੱਗ ਗਈ ਹੈ। ਤੇ ਲਓ ਜੀ, ਇਹ ਸਭ ਤੋਂ ਪਹਿਲਾਂ ਆਪਾਂ ਲਾ ਲਈਏ ਦਾਲ ਨੂੰ ਤੜਕਾ। ਤੇਲ ਹੋ ਗਿਆ ਸਾਡਾ ਗਰਮ। ਮੈਂ ਨਾ ਥੋੜਾ ਲਸਣ ਪਾ ਕੇ ਲਾਉਂਦੀ ਹੁੰਦੀ, ਇਹਦੇ ਨਾਲ ਨਾ ਵਧੀਆ ਜਿਹਾ ਟੇਸਟ ਬਣ ਜਾਂਦਾ। ਇੱਧਰ ਲਸਣ ਪਾ ਲਿਆ, ਇੱਧਰ ਪਾ ਲਾਂਗੇ ਆਪਾਂ ਹੁਣ ਕੱਟੇ ਹਰੀਆਂ ਮਿਰਚਾਂ ਤੇ ਪਿਆਜ਼। ਇਹਦੇ ਨਾਲ ਬਹੁਤ ਵਧੀਆ ਤੜਕਾ ਲੱਗ ਜਾਂਦਾ। ਤੇ ਹੁਣ ਆਪਾਂ ਦਾਲ ਸਾਡੀ ਬਣ ਕੇ ਤਿਆਰ ਹੋ ਗਈ ਹੈ। ਤੇ ਇੱਧਰ ਜਦ ਤੱਕ ਸਾਡਾ ਤੜਕਾ ਲੱਗੂਗਾ, ਤੇ ਗਾਇਸ, ਆਪਾਂ ਬਣਾਉਂਦੇ ਹਾਂ ਅੱਜ ਵਧੀਆ ਵਾਲੀ ਚਟਨੀ, ਠੀਕ ਹੈ। ਇਹ ਵਾਲੀ ਚਟਨੀ ਤੁਸੀਂ ਖੁਸ਼ ਹੋ ਕੇ ਖਾਓਗੇ ਤੇ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਤੇ ਉਹਦੇ ਲਈ ਆਪਾਂ ਦੇਖੋ ਜੋ ਜੋ ਲਿਆ, ਮੈਂ ਤੁਹਾਨੂੰ ਦਿਖਾਨੀ ਆ। ਆਹ ਦੇਖੋ ਜੀ, ਹਰੀ ਅੰਬੀ ਲੈ ਲਈ ਹੈ, ਠੀਕ ਹੈ ਜੀ। ਇਹ ਟਮਾਟਰ ਲਿਆ ਜੀ ਮੈਂ ਦਾਲ ਵਾਸਤੇ। ਹਰੀ ਅੰਬੀ ਲੈ ਲਈ ਹੈ, ਠੀਕ ਹੈ। ਚਾਰ ਕੁ ਥੁਰੀਆਂ ਨਾ ਸਿਰਫ ਲਸਣ ਦੀਆਂ, ਦੋ ਤਿੰਨ ਥੁਰੀਆਂ ਹੀ ਲੈਣੀਆਂ, ਜ਼ਿਆਦਾ ਨਹੀਂ ਲੈਣੀਆਂ। ਆਹ ਦੇਖੋ, ਚਾਰ ਇੱਕ ਥੁਰੀਆਂ ਮੈਂ ਲਸਣ ਦੀਆਂ ਲੈ ਲਈਆਂ। ਆਹ ਇੱਕ ਪਿਆਜ਼ ਲੈ ਲਿਆ, ਇਹ ਅੰਬੀ ਕੱਚੀ ਲੈ ਲਈ ਹੈ, ਇਹ ਲੈ ਲਈਆਂ ਮੈਂ ਹਰੀਆਂ ਮਿਰਚਾਂ। ਇਹ ਵਾਲੀ ਤੁਸੀਂ ਚਟਨੀ ਬਣਾਇਓ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਸਭ ਤੋਂ ਪਹਿਲਾਂ ਆਪਾਂ ਕੁੱਟ ਲਾਂਗੇ ਇਹਦੇ ਵਿੱਚ ਥੋੜਾ ਜਿਹਾ ਲਸਣ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਦਰਦਰਾ ਜਿਹਾ ਕਰ ਲਾਂਗੇ। ਤੇ ਕੁੰਡੀ ਡੰਡੇ ਦੀ ਚਟਨੀ ਦਾ ਤਾਂ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ। ਇਹ ਵਾਲੀ ਚਟਨੀ ਬਣਾ ਕੇ ਦੇਖਿਓ ਤੁਸੀਂ, ਰੋਟੀ ਸਬਜ਼ੀਆਂ ਵੀ ਖਾਣੀਆਂ ਭੁੱਲ ਜਾਓਗੇ, ਇੰਨੀ ਵਧੀਆ ਚਟਨੀ ਬਣਦੀ ਹੈ। ਮੈਂ ਤਾਂ ਦੇਖੋ ਜੀ ਬਣਾਉਂਦੀ ਹਾਂ ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਦੱਸਾਂ ਵੀ ਇਹ ਵਾਲੀ ਚਟਨੀ ਮੈਂ ਕਿੱਦਾਂ ਬਣਾਉਂਦੀ ਹਾਂ। ਕੱਚੀ ਅੰਬੀ, ਜੇਕਰ ਤੁਹਾਡੇ ਕੋਲ ਕੱਚੀ ਅੰਬੀ ਨਹੀਂ ਹੈਗੀ ਨਾ, ਤੇ ਤੁਸੀਂ ਆਮਚੂਰ ਵੀ ਲੈ ਸਕਦੇ ਹੋ, ਅਨਾਰਦਾਨਾ ਵੀ ਪਾ ਸਕਦੇ ਹੋ, ਠੀਕ ਹੈ। ਆ ਦੇਖੋ ਜੀ, ਆਪਾਂ ਇਹਨੂੰ ਦਰਦਰਾ ਕੁੱਟ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟ ਕੇ। ਇਹ ਕੱਟ ਲਾਂਗੇ ਆਪਾਂ ਪਿਆਜ਼। ਇਹਨਾਂ ਨੂੰ ਪਿਆਜ਼ਾਂ ਨੂੰ ਹੁਣ ਆਪਾਂ ਇਸੇ ਤਰ੍ਹਾਂ ਆਪਾਂ ਲੰਬੇ ਲੰਬੇ ਪਿਆਜ਼ ਕੱਟ ਲੈਣੇ, ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਇਹਦੇ ਵਿੱਚ ਆਪਾਂ ਆਪਣੀ ਅੰਬੀ ਕੱਟ ਲੈਣੀ ਹੈ। ਇਹਦਾ ਛਿਲਕਾ ਲਾਹ ਲੈਣਾ, ਇਹਦੇ ਉੱਪਰੋਂ ਸਾਰਾ ਗੁੱਦਾ ਜਿਹਾ ਲਾਹ ਕੇ ਨਾ। ਤੇ ਲਓ ਜੀ, ਅੱਜ ਕੱਲ੍ਹ ਥੋੜੀ ਅੰਬੀ ਨਾ ਪੱਕਣ ਜਿਹੀ ਚ ਪੈਣ ਲੱਗ ਗਈਆਂ ਨੇ, ਥੋੜੀਆਂ ਯੈਲੋ ਯੈਲੋ ਹੋ ਜਾਂਦੀਆਂ। ਤੇ ਇਹ ਸੀਗੀ ਮੇਰੇ ਕੋਲ ਦੇਸੀ ਅੰਬੀ, ਇਹ ਚ ਬਹੁਤ ਵਧੀਆ ਖੱਟਾਪਨ ਜਿਹਾ ਹੁੰਦਾ। ਤੇ ਹੁਣ ਇਹਨੂੰ ਕੱਟ ਕੇ ਆਪਾਂ ਇਦਾਂ ਹੀ ਪਾ ਲਾਂਗੇ। ਲਓ ਜੀ, ਇਦਾਂ ਹੁਣ ਆਪਣੀ ਸਾਰੀ ਅੰਬੀ ਆਪਾਂ ਇਹਦੇ ਵਿੱਚ ਕੱਟ ਲਈਏ।
ਇਹ ਗੁਠਲੀ ਹੁਣ ਆਪਾਂ ਸਾਈਡ ਤੇ ਕਰ ਦਾਂਗੇ। ਇੱਧਰ ਸਾਡਾ ਪਿਆਜ਼ ਵੀ ਭੁੱਜਣ ਲੱਗ ਗਏ ਨੇ, ਨਾਲ ਦਾਲ ਨੂੰ ਤੜਕਾ ਲੱਗੇਗਾ, ਨਾਲ ਦੀ ਨਾਲ ਆਪਾਂ ਬਣਾ ਲਾਂਗੇ ਚਟਨੀ। ਹੁਣ ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਾਂਗੇ ਇੱਦਾਂ। ਇਹ ਕੁੰਡੀ ਨਾ ਮੇਰੀ ਥੋੜ੍ਹੀ ਜਿਹੀ ਛੋਟੀ ਹੈ। ਫਿਰ ਬਾਅਦ ਚੋਂ ਜੋ ਆਪਾਂ ਪਾਵਾਂਗੇ, ਮੈਂ ਤੁਹਾਨੂੰ ਉਹ ਵੀ ਦਿਖਾਨੀ ਆ ਕੀ ਕੀ ਟੇਸਟ ਲਈ ਵਧੀਆ ਬਣਦੀ ਹੈ। ਤੇ ਲਓ ਜੀ, ਆ ਦੇਖੋ, ਚਟਨੀ ਕੁੱਟ ਕੇ ਕੁਛ ਇਦਾਂ ਦੀ ਹੋ ਗਈ। ਆ ਦੇਖੋ, ਹੁਣ ਆਪਣੀ ਦਰਦਰੀ ਜਿਹੀ ਐਨ ਵਧੀਆ ਤਰੀਕੇ ਨਾਲ ਹੋ ਗਈ ਨਾ ਚਟਨੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਟੇਸਟ ਅਨੁਸਾਰ ਜੋ ਪਾਣਾ। ਸਭ ਤੋਂ ਵਧੀਆ ਜੇ ਟੇਸਟ ਵਧਾਉਣਾ ਹੋਵੇ ਨਾ, ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਆਪਣਾ ਥੋੜ੍ਹਾ ਨਮਕ ਪਾ ਦਿਓ। ਨਮਕ ਪਾਓ ਆਪਣੇ ਟੇਸਟ ਅਨੁਸਾਰ, ਠੀਕ ਹੈ ਜੀ। ਨਮਕ ਪਾ ਦਿਓ, ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਲਾਲ ਮਿਰਚਾਂ ਪਾ ਲਓ, ਥੋੜ੍ਹਾ ਵਧੀਆ ਜਿਹਾ ਉਹ ਆ ਜਾਏਗਾ। ਥੋੜ੍ਹਾ ਜਿਹਾ ਪੀਸਿਆ ਹੋਇਆ ਨਾ ਥੋੜ੍ਹਾ ਧਨੀਆ ਜਿਹਾ ਪਾ ਦਿਓ। ਜੇਕਰ ਹਰਾ ਹੈ ਤਾਂ ਤੁਹਾਡੇ ਕੋਲ ਹਰਾ ਵੀ ਪਾ ਦਿਓ, ਮੇਰੇ ਕੋਲ ਹਰਾ ਪਿਆ ਹੋਇਆ ਤੇ ਇਸ ਕਰਕੇ ਮੈਂ ਹਰਾ ਵੀ ਧਨੀਆ ਪਾ ਦੂੰਗੀ। ਆ ਦੇਖੋ ਜੀ, ਹਰੇ ਦੀਆਂ ਡੰਡੀਆਂ ਤੋੜਤੀਆਂ, ਇਹਨੂੰ ਵੀ ਇਹਦੇ ਵਿੱਚ ਕੁੱਟ ਦਾਂਗੇ। ਇਹਦੇ ਨਾਲ ਨਾ ਬਹੁਤ ਵਧੀਆ ਜਿਹਾ ਫਲੇਵਰ ਆ ਜਾਂਦਾ। ਇਹ ਵੀ ਵਿੱਚ ਹੀ ਕੁੱਟ ਦੇਣਾ, ਠੀਕ ਹੈ। ਇਹਦੇ ਨਾਲ ਇੱਕਦਮ ਸਵਾਦ ਦੁੱਗਣਾ ਜਿਹਾ ਹੋ ਜਾਏਗਾ, ਤੁਹਾਡਾ ਟੇਸਟ ਬਹੁਤ ਵਧੀਆ ਹੋਏਗਾ। ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੀ ਨਮਕ ਮਿਰਚ ਇਹਦੇ ਵਿੱਚ ਰਲਾ ਦੇਣਾ ਤੇ ਬਹੁਤ ਟੇਸਟੀ ਟੇਸਟੀ ਚਟਨੀ ਬਣ ਜਾਏਗੀ। ਤੇ ਇੱਧਰ ਲੱਗ ਗਿਆ ਦੇਖੋ ਸਾਡੀ ਦਾਲ ਨੂੰ ਤੜਕਾ। ਤੇ ਦਾਲ ਦੇ ਨਾਲ ਚਟਨੀ ਹੋਵੇ, ਫੁਲਕਾ ਹੋਵੇ, ਨਾਲ ਚਾਵਲ ਹੋਣ ਤੇ ਲੱਸੀ ਹੋਵੇ, ਬਹੁਤ ਹੀ ਟੇਸਟੀ ਲੱਗਦਾ। ਤੇ ਗਾਇਸ, ਤੁਸੀਂ ਵੀ ਬਣਾਉਣਾ ਚਟਨੀ ਇਹ ਵਾਲੀ। ਬਾਕੀ ਮੈਂ ਤੁਹਾਨੂੰ ਕੱਢ ਕੇ ਹੁਣੇ ਦਿਖਾਨੀ ਆ। ਆਹ ਦੇਖੋ ਜੀ, ਇੱਦਾਂ ਕਰਕੇ ਚਟਨੀ ਸਾਡੀ ਕੁੱਟ ਕੇ ਹੋ ਗਈ ਤਿਆਰ। ਤੇ ਇੱਧਰ ਲੱਗ ਗਿਆ ਸਾਡੀ ਦਾਲ ਨੂੰ ਤੜਕਾ। ਲਓ ਜੀ, ਸਾਡੀ ਦਾਲ ਵੀ ਬਣ ਗਈ ਹੈ, ਚਟਨੀ ਵੀ ਬਣ ਗਈ। ਬੈਠੇ ਬੈਠੇ ਅਸੀਂ ਕਿੰਨੇ ਆਪਣੇ ਛੋਟੇ ਛੋਟੇ ਕੰਮ ਨਿਬੇੜ ਲਏ ਨੇ। ਤੇ ਛੋਟੇ ਛੋਟੇ ਕੰਮ ਤੁਹਾਨੂੰ ਪਤਾ ਹੀ ਹੈ, ਹੋ ਹੀ ਜਾਂਦੇ ਆ। ਤੇ ਲਓ ਜੀ, ਆਹ ਦੇਖੋ ਸਾਡੀ ਦਾਲ ਬਣ ਕੇ, ਇੱਦਾਂ ਦਾਲ ਬਣ ਕੇ ਹੋ ਗਈ ਤਿਆਰ। ਇਸ ਤਰ੍ਹਾਂ ਬਣਾਉਂਦੇ ਹੁੰਦੇ ਹਾਂ ਅਸੀਂ ਤੋੜੀ ਵਾਲੀ ਦਾਲ, ਬਹੁਤ ਸਵਾਦ ਬਣਦੀ ਹੈ। ਹਾਰੇ ਤੇ ਵੀ ਬਣਾ ਲੈਂਦੀ ਹੁੰਦੀ ਹਾਂ ਮੈਂ ਤੇ ਚੁੱਲ੍ਹੇ ਤੇ ਵੀ ਬਣਾ ਲੈਂਦੀ ਹਾਂ। ਤੇ ਆਹ ਦੇਖੋ ਜੀ, ਇੱਦਾਂ ਚਟਨੀ ਸਾਡੀ ਤਿਆਰ ਹੋ ਗਈ ਹੈ। ਹੁਣ ਇਹਨੂੰ ਆਪਾਂ ਕੱਢਾਂਗੇ, ਫਿਰ ਮੈਂ ਤੁਹਾਨੂੰ ਦਿਖਾਨੀ ਹਾਂ ਕੱਢ ਕੇ। ਬਹੁਤ ਟੇਸਟੀ, ਇਹਨੂੰ ਫੁਲਕੇ ਨਾਲ ਖਾ ਲਓ, ਪਰੌਂਠੀ ਨਾਲ ਖਾ ਲਓ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਹੈ ਵਾਲੀ ਚਟਨੀ। ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਧਰ ਦਾਂਗੇ, ਸਾਡੀ ਅੱਗ ਬਾਲ ਹੀ ਰਹੀ ਹੈ। ਹੁਣ ਇਹਦੇ ਤੇ ਆਪਾਂ ਧਰ ਦਾਂਗੇ ਲੱਗੇ ਲਾਰੇ, ਚਾਵਲ ਵੀ ਬਣ ਜਾਣਗੇ ਸਾਡੇ। ਤੇ ਇਹਦੇ 'ਚ ਕੱਟ ਕੇ ਪਾ ਦਿੰਦੇ ਹਾਂ ਥੋੜ੍ਹਾ ਬਰੀਕ ਬਰੀਕ ਜਿਹਾ ਧਨੀਆ। ਅੱਜ ਕੱਲ੍ਹ ਧਨੀਆ ਨਾ ਕੁਝ ਖਾਸ ਨਹੀਂ ਆ ਰਿਹਾ ਹੈਗਾ। ਇਹਦੇ 'ਚ ਆਪਾਂ ਧਨੀਆ ਕੱਟ ਦਿੰਦੇ ਹਾਂ ਬਰੀਕ ਬਰੀਕ, ਸਾਡੀ ਦਾਲ ਦਾ ਵੀ ਟੇਸਟ ਵਧੀਆ ਜਿਹਾ ਹੋਰ ਬਣ ਜਾਏਗਾ।
ਇਹ ਬਣ ਗਈ ਸਾਡੀ ਚੁੱਲ੍ਹੇ ਵਾਲੀ ਦਾਲ ਤੇ ਕੁੰਡੀ ਵਾਲੀ ਚਟਨੀ। ਤੇ ਬਾਕੀ ਤੁਹਾਨੂੰ ਆਹ ਦੇਖੋ, ਚਟਨੀ ਵੀ ਦਿਖਾਉਂਦੀ ਹਾਂ ਮੈਂ ਕੱਢ ਕੇ। ਦਾਲ ਨੂੰ ਸਾਨੂੰ ਰਝਾਉਣ ਦੀ ਤੇ ਲੋੜ ਨਹੀਂ ਹੈਗੀ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਕੜ੍ਹ ਚੁੱਕੀ ਹੈ। ਤੇ ਆਹ ਦੇਖੋ ਸਾਡੀ ਚਟਨੀ, ਆਹ ਦੇਖੋ, ਚਟਨੀ ਇੱਕਦਮ ਬਣ ਕੇ ਹੋ ਗਈ ਤਿਆਰ। ਵਾਹਿਗੁਰੂ। ਆਹ ਦੇਖੋ, ਇਦਾਂ ਦੀ ਚਟਨੀ ਬਣ ਕੇ ਹੋ ਗਈ ਤਿਆਰ ਸਾਡੀ। ਦੇਖਿਆ, ਦਰਦਰੀ ਜਿਹੀ ਵੀ ਰਹਿੰਦੀ ਹੈ ਤੇ ਬਹੁਤ ਟੇਸਟੀ ਲੱਗਦੀ ਹੈ। ਮਿਕਸੀ ਵਿੱਚ ਨਾ ਜ਼ਿਆਦਾ ਘੁਲ ਜਾਂਦੀ ਹੈ ਤੇ ਸਵਾਦ ਨਹੀਂ ਲੱਗਦੀ ਹੈਗੀ। ਇਹ ਵਾਲੀ ਚਟਨੀ ਤੁਸੀਂ ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ ਕਮੈਂਟ ਵਿੱਚ, ਠੀਕ ਹੈ ਜੀ। ਲਓ ਜੀ, ਆਪਣੀ ਦਾਲ ਹੈ ਜੀ। ਤੇ ਲਓ ਜੀ, ਇੱਧਰ ਧਰਤੇ ਨੇ ਆਪਾਂ ਚਾਵਲ, ਹੁਣ ਇੱਧਰ ਬਾਲ ਦਿੰਦੇ ਆਪਾਂ ਅੱਗ। ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਮੱਠੇ।